ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਜੀ। ਲਓ ਜੀ, ਇੱਥੇ ਦੁਪਹਿਰ ਦਾ 3 ਵਜੇ ਦਾ ਟਾਈਮ ਸੀ, ਚਾਹ ਆਪਣੀ ਗਈ ਬਣ। ਇੱਧਰ ਆਪਾਂ ਘੇ ਕੱਲ੍ਹ ਸ਼ਾਮ ਦਾ ਮੱਖਣੀ ਤਾੜ ਕੇ ਰੱਖ ਲਈ ਸੀਗੀ 3 ਕੁ ਵਜੇ ਨਾਲ, ਤੇ ਅੱਜ ਫਿਰ ਇਹਨੂੰ ਤੱਤਾ ਕਰ ਲਿਆ ਤੇ ਘੇ ਨੂੰ ਗਰਮ ਕਰਕੇ ਤਾਂ ਆਪਾਂ ਡੱਬੇ 'ਚ ਪਾ ਲਾਂਗੇ ਬਾਅਦ 'ਚ। ਇੱਧਰ ਆਪਣਾ ਦਹੀਂ ਵਾਲਾ ਤੇ ਪੀਣ ਵਾਲਾ ਦੁੱਧ ਆ। ਲਓ ਜੀ, ਇੱਥੇ ਆਪਾਂ ਚਾਹ ਪਾਣੀ ਬਣਾ ਕੇ ਬਾਅਦ ਵਿੱਚ ਲੱਗ ਪਏ ਸੀਗੇ ਕੜ੍ਹੀ ਲਈ ਤੜਕਾ ਤਿਆਰ ਕਰਨ। ਅੱਜ ਆਪਾਂ ਬਣਾਵਾਂਗੇ ਕੜ੍ਹੀ ਚੌਲ ਜੀ। ਅਰਜੁਨ ਦੀ ਡਿਮਾਂਡ ਸੀਗੀ। ਮੈਂ ਤਾਂ ਸੋਚਿਆ ਸੀ ਆਲੂ ਚਨੇ, ਇਹ ਵੀ ਕਹਿੰਦੇ ਸੀ ਚੱਲ ਬਣਾ ਲਾ, ਕਾਲੇ ਚਨੇ ਬਣਾ ਲਾ। ਫਿਰ ਇੱਦਾਂ ਹੀ ਸੋਚਦੇ ਸੋਚਦੇ ਅਰਜਨ ਵਿੱਚੇ ਬੋਲ ਪਿਆ, ਕਹਿੰਦਾ ਅੱਜ ਕੜ੍ਹੀ ਤੇ ਚੌਲ ਬਣਾ ਲਓ, ਮੈਂ ਖਾਣੇ ਆ, ਦਿਲ ਕਰਦਾ। ਵੀ ਚਲੋ ਇੱਦਾਂ ਸੋਚੀਦਾ, ਬੇਸ਼ੱਕ ਸਾਡਾ ਬੱਚਾ ਨੀਗਾ, ਪਰ ਇਹਦੀ ਪਸੰਦ ਨਾ ਪਸੰਦ ਦੇਖ ਲਈਦੀ ਆ ਵੀ ਚਲੋ ਘਰ ਵਿੱਚ ਰਹਿੰਦਾ ਜੀ, ਇਹਨੂੰ ਜੋ ਚੰਗਾ ਲੱਗਾ ਉਹ ਵੀ ਕਿਸੇ ਕਿਸੇ ਦਿਨ ਇਹਦੀ ਵੀ ਡਿਮਾਂਡ ਪੂਰੀ ਕਰੀਦੀ ਆ ਜੀ। ਇਹਦੀ ਮਨਪਸੰਦ ਦੀ ਦਾਲ ਸਬਜ਼ੀ ਜਿਹੜੀ ਇਹ ਕਵੇ ਫਿਰ ਬਣਾ ਦਈਦੀ ਆ। ਚਲੋ ਬੇਸ਼ੱਕ ਕੰਮ ਪੂਰਾ ਤਾਂ ਨਹੀਂ ਕਰਾਉਂਦਾ, ਪਰ ਮਾੜਾ ਮੋਟਾ ਮੇਰੇ ਨਾਲ ਹੈਲਪ ਕਰਾ ਦਿੰਦਾ ਆ ਤੇ ਘਰੇ ਰਹਿੰਦਾ ਮੇਰੇ ਕੋਲ, ਮੇਰਾ ਦਿਲ ਲੱਗਾ ਰਹਿੰਦਾ ਆ। ਤਾਂ ਕਰਕੇ ਜੌਹਲ ਸਾਹਿਬ ਨਾਲ ਵੀ ਕਦੇ ਮੋਟਰਸਾਈਕਲ 'ਤੇ ਐਂ ਨੂੰ ਚੱਲ ਜਾ, ਕਦੇ ਉਹ ਨੂੰ ਚੱਲ ਜਾ, ਜੀਅ ਲੱਗਾ ਰਹਿੰਦਾ। ਨਿੱਕੇ ਨਿੱਕੇ ਵਿੱਚ ਰਹੇ ਆ ਤੇ ਹੁਣ ਇੱਦਾਂ ਦਿਲ ਲੱਗਾ ਰਹਿੰਦਾ ਸਾਡਾ ਵੀ ਇਹਦੇ ਨਾਲ। ਲਓ ਜੀ, ਆਪਾਂ ਪਿਆਜ਼ ਕੱਟਦੇ ਹਾਂ ਤੇ ਲਸਣ ਆਪਾਂ ਕੱਟ ਕੇ ਰੱਖ ਲਿਆ ਤੇ ਇੱਕ ਪਾਵਾਂਗੇ ਟਮਾਟਰ। ਅੱਜ ਤਾਂ ਇੰਨੀ ਸਵਾਦ ਕੜ੍ਹੀ ਚੌਲ ਬਣੇ, ਕੁੜੀਆਂ ਵੀ ਉੱਧਰੋਂ ਆਈਆਂ ਤੇ ਉਹਨਾਂ ਨੂੰ ਮੈਂ ਪਾ ਕੇ ਦਿੱਤੇ, ਉਹ ਵੀ ਕਹਿੰਦੀਆਂ ਚਾਚੀ ਬਹੁਤ ਸਵਾਦ ਆ। ਮੈਨੂੰ ਤਾਂ ਆਪ ਖੁਦ ਨੂੰ ਇੱਦਾਂ ਲੱਗੀ ਜਾਣ ਜਿੱਦਾਂ ਆਪਾਂ ਲੰਗਰ ਵਿੱਚ ਕੜ੍ਹੀ ਚੌਲ ਖਾਂਦੇ ਹੁੰਦੇ ਹਾਂ, ਐਨ ਉਹੀ ਟੇਸਟ ਸੀਗਾ। ਕਈ ਵੇਲੇ ਆਟੋਮੈਟਿਕਲੀ ਚੀਜ਼ ਸਵਾਦ ਬਣ ਜਾਂਦੀ ਆ। ਉੱਦਾਂ ਤਾਂ ਵੈਸੇ ਰੋਜ਼ ਹੀ ਸਵਾਦ ਹੁੰਦੀ ਆ, ਆਪਣੇ ਹੱਥ ਦੀ ਚੀਜ਼ ਦਾ ਆਪਾਂ ਨੂੰ ਪਤਾ ਹੀ ਹੁੰਦਾ ਵੀ ਸਵਾਦ ਬਣਦੀ ਆ, ਕਿਉਂਕਿ ਰੋਜ਼ ਦਾ ਤੱਕ ਅੰਦਾਜ਼ਾ ਰੋਜ਼ ਦਾ ਹੁੰਦਾ ਆ, ਹੈ ਨਾ। ਤੇ ਬੀਬੀਆਂ ਕਹਿੰਦੀਆਂ ਹੁੰਦੀਆਂ ਤੱਕ ਜਿਹੀ ਨਾ ਪਾ ਲਓ ਲੂਣ ਮਿਰਚ, ਤੇ ਆਪਾਂ ਕਹਿੰਦੇ ਹਾਂ ਅੰਦਾਜ਼ੇ ਜਿਹੇ ਨਾਲ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਨੂੰ ਰਿਕੁਐਸਟ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਜੋ ਭੈਣ ਭਰਾ ਆਪਣੇ ਨਾਲ ਪਹਿਲਾਂ ਜੁੜੇ ਆ ਤੇ ਹੁਣ ਵਾਲਿਆਂ ਨੂੰ ਵੀ ਸਾਰਿਆਂ ਨੂੰ ਇਹ ਰਿਕੁਐਸਟ ਆ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਮੇਰੀ ਵੀਡੀਓ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ, ਮੈਨੂੰ ਹੈਗਾ ਵੀ ਚਲੋ ਜਿਹੜੀ ਜਿੰਨੀ ਬਣੀ ਆ ਪਾ ਦਿੰਦੀ ਹੁੰਦੀ ਆ, ਬਾਹਲੀ ਕੱਟ ਵੱਢ ਜਿਹੀ ਨਹੀਂ ਕਰਦੇ, ਕਿਉਂਕਿ ਆਪਾਂ ਜਿੰਨੀ ਬਣਾਈ ਹੈ ਵੀਡੀਓ ਉਨੀ ਪਾ ਲਈਦੀ ਆ।
ਧਾਰਾਂ ਕੱਢ ਆਏ ਸੀਗੇ, ਤੜਕਾ ਕੱਟ ਕੇ ਰੱਖ ਗਈ ਸੀ ਮੈਂ, ਤੇ ਫਿਰ ਹੁਣ ਧਾਰਾਂ ਦਾ ਕੰਮ ਨਿਬੇੜ ਕੇ ਤੇ ਇੱਥੇ ਆਪਾਂ ਲੂਣਦਾਨੀ 'ਚ ਜਿਹੜੀ ਜਿਹੜੀ ਚੀਜ਼ ਹੈ ਨਹੀਂ ਸੀਗੀ ਉਹ ਆਪਾਂ ਪਾਵਾਂਗੇ। ਮਿਰਚਾਂ ਨਹੀਂ ਹੈਗੀਆਂ, ਲਾਲ ਥੋੜ੍ਹੀਆਂ ਆ, ਤੇ ਉਹ ਮੈਂ ਕਿਹਾ ਕੱਲ੍ਹ ਨੂੰ ਪਾ ਲਾਂਗੇ, ਕੋਈ ਗੱਲ ਨਹੀਂ। ਉਹ ਮੈਨੂੰ ਲੱਭਦੀ ਨਹੀਂ ਸੀ, ਡੱਬਾ ਨਹੀਂ ਲੱਭਾ ਮਿਰਚਾਂ ਵਾਲਾ, ਕਿਤੇ ਗਾਂਹ ਪਿਛਾਂਹ ਰੱਖ ਹੋਇਆ ਸੀਗਾ ਉੱਥੇ ਜਿੱਥੇ ਡਰੋ ਜਿਹੇ 'ਚ ਡੱਬੇ ਰੱਖੇ ਹੁੰਦੇ ਆ। ਤੇ ਇਸ ਕਰਕੇ ਆਪਾਂ ਅੱਜ ਫਿਰ ਸਾਰੀਆਂ ਚੀਜ਼ਾਂ ਪਾਵਾਂਗੇ। ਹਲਦੀ ਵੀ ਪਾ ਲਈ, ਲੂਣ ਵੀ, ਜੀਰਾ ਵੀ ਤੇ ਮੇਥੀ ਵੀ, ਸਾਰਾ ਕੁਛ, ਕਿਉਂਕਿ ਰੋਜ਼ ਤਾਂ ਹੁਣ ਵਰਤੋਂ 'ਚ ਆਉਂਦੀਆਂ ਚੀਜ਼ਾਂ, ਇਹ ਮੁੱਕ ਹੀ ਜਾਂਦੀਆਂ ਜੀ। ਤੇ ਮੈਂ ਇੱਦਾਂ ਪੈਕਟ ਵਿੱਚੋਂ ਚੀਜ਼ ਕੱਢ ਕੇ ਪੈਕਟ ਮੁੜ ਕੇ ਮਾੜਾ ਸੇਕ ਲਵਾ ਕੇ ਬੰਦ ਕਰ ਦਿੰਦੀ ਹੁੰਦੀ, ਕਿਉਂਕਿ ਜੇ ਖੁੱਲ੍ਹੀ ਰਹਿ ਜਾਵੇ, ਜੇ ਇੱਥੇ ਚੌਲ ਵੀ ਇੱਦਾਂ ਜਦੋਂ ਕੱਢ ਲਏ ਤੇ ਫਿਰ ਬਾਅਦ ਵਿੱਚ ਪੈਕਟ ਨਾਲ ਹੀ ਬੰਦ ਕਰ ਦਿੰਦੀ। ਜਦੋਂ ਹਵਾ ਜਿਹੀ ਲੱਗ ਜਾਂਦੀ ਉਦੋਂ ਫਿਰ ਇਹ ਚੀਜ਼ ਖਰਾਬ ਹੁੰਦੀ ਸਲਾਬੇ ਜਿਹਾ ਨਾ, ਤਾਂ ਕਰਕੇ ਮੈਂ ਬੰਦ ਹੀ ਕਰ ਦਿੰਦੀ ਹੁੰਦੀ ਹਾਂ। ਇੱਦਾਂ ਹੀ ਪੈਕਟ ਫਿਰ ਡੱਬੇ ਦੇ ਵਿੱਚ ਰੱਖ ਲੈਂਦੀ ਹੁੰਦੀ ਹਾਂ। ਮੈਂ ਕਦੇ ਕੱਢ ਕੇ ਨਹੀਂ ਪਾਏ ਚੌਲ ਚੂਲ, ਕਿਉਂਕਿ ਕਿਤੇ ਢੱਕਣ ਖੁੱਲ੍ਹਾ ਰਹਿ ਜਾਵੇ। ਦਾਲਾਂ ਵਗੈਰਾ ਕੱਢ ਲਈਦੀਆਂ ਆ। ਲਓ ਜੀ, ਇੱਥੇ ਆਪਾਂ ਪਾ ਲਿਆ ਤੇਲ। ਕੜ੍ਹੀ ਨੂੰ ਤੇਲ ਦਾ ਤੜਕਾ ਲਾਉਣਾ ਜੀ। ਵੈਸੇ ਹੋਰਾਂ ਦਾਲਾਂ ਸਬਜ਼ੀਆਂ ਨੂੰ ਵੀ ਆਪਾਂ ਤਾਂ ਤੇਲ ਦਾ ਲਾਉਂਦੇ, ਚੌਲਾਂ ਨੂੰ ਮੈਂ ਅੱਜ ਕਈ ਵੇਲੇ ਤੇਲ ਦਾ ਲਾ ਲਈਦਾ ਤੇ ਕਈ ਵੇਲੇ ਲਾਉਂਦੀ ਹੁੰਦੀ ਹਾਂ ਆਹ ਦੂਜਾ ਦੇਸੀ ਘੇ ਦਾ। ਚਲੋ ਜੀ, ਹਰੀਆਂ ਮਿਰਚਾਂ ਆਪਾਂ 6-7 ਮਿਰਚਾਂ ਲੈ ਲਈਆਂ ਸੀ, ਕੌੜੀਆਂ ਘੱਟ ਆ, ਤੇ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਆਪਾਂ। ਮੈਂ ਜ਼ਿਆਦਾਤਰ ਇੱਦਾਂ ਹੀ ਕਰਦੀ ਹੁੰਦੀ ਹਾਂ। ਮੈਂ ਉਹ ਡੱਬੀ ਇੱਕ ਘੋਲ ਵੀ ਹੋ ਜਾਂਦੀ ਵੀ ਉਹ ਧੋਣੀ ਪੈਣੀ ਆ ਵਿੱਚ, ਵੀ ਚੌਂ ਪੰਜਾਂ ਮਿਰਚਾਂ ਬਦਲੇ ਕੀ ਲਬੇੜਨਾ ਉਹਨੂੰ, ਹੈ ਨਾ। ਤੇ ਇੱਦਾਂ ਹੀ ਹੱਥ ਨਾਲ ਜਾਂ ਪਤੀਲੇ ਦੇ ਵਿੱਚ ਹੀ ਕਰ ਦਿੰਦੀ ਹੁੰਦੀ ਗ੍ਰਾਈਂਡ, ਤੇ ਜਾਂ ਫਿਰ ਟਮਾਟਰ ਦੇ ਉੱਪਰ ਕਰ ਲੈਂਦੀ ਹੁੰਦੀ ਹਾਂ ਇਹਨੂੰ। ਲਓ ਜੀ, ਇੱਥੇ ਆਪਾਂ ਪਾਵਾਂਗੇ ਮੇਥੇ। ਮੇਥਿਆਂ ਨੂੰ ਮਾੜਾ ਜਿਹਾ ਸੇਕ ਲੱਗਦਾ ਤੇ ਨਾਲ ਹੀ ਆਪਾਂ ਪਾ ਦੇਣਾ ਜੀਰਾ ਜੀ। ਆਪਾਂ ਸਿੰਪਲ ਜਿਹੀ ਕੜ੍ਹੀ ਬਣਾਈ ਦੀ ਆ, ਪਕੌੜੇ ਵਗੈਰਾ ਨਹੀਂ, ਕੁਛ ਨਹੀਂ ਪਾਈਦਾ, ਸਿਰਫ ਪਿਆਜ਼, ਟਮਾਟਰ, ਲਸਣ ਤੇ ਆ ਜੀਰਾ, ਮੇਥੇ ਇੱਦਾਂ ਉਰਾ ਪਰਾ ਪਾ ਲਈਦਾ। ਹੋਰ ਨਹੀਂ ਆਪਾਂ ਪਕੌੜੇ ਨਹੀਂ ਪਾਉਂਦੇ ਨਾ ਕੋਈ। ਕਈ ਕਈ ਚੀਜ਼ਾਂ ਪਾ ਲੈਂਦੇ ਆ ਵਿੱਚ, ਪਕੌੜੇ ਹੋਣ ਜਾਂ ਫੁੱਲ ਵੜੀਆਂ ਪਾ ਲੈਂਦੇ ਆ ਜਾਂ ਆਲੂ ਪਾ ਲੈਂਦੇ ਆ। ਆਪੋ ਆਪਣੀ ਪਸੰਦ ਆ ਜੀ ਹਰ ਇੱਕ ਦੀ, ਜਿੱਦਾਂ ਜਿਸ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਆ ਉਹ ਬਣਾ ਕੇ ਖਾਂਦਾ, ਹੈ ਨਾ। ਆਪਾਂ ਕਿਸੇ ਨੂੰ ਨਹੀਂ ਇੱਦਾਂ ਕਹਿ ਸਕਦੇ, ਪਰ ਮੈਨੂੰ ਸਿੰਪਲ ਕੜ੍ਹੀ ਪਸੰਦ ਆ। ਮੈਂ ਤਾਂ ਉੱਥੇ ਸਾਡੇ ਮੰਮੀ ਜਿੱਦਾਂ ਸ਼ੁਰੂ ਤੋਂ ਹੁਣ ਮਾਂ ਦੇ ਹੱਥ ਦੀ ਖਾਧੀ ਆ, ਉਹੀ ਕੜ੍ਹੀ ਸਵਾਦ ਲੱਗਦੀ ਆ। ਵੀ ਇੱਕ ਤਾਂ ਸਿੰਪਲ ਤੇ ਇੱਕ ਪਤਲੀ ਕੜ੍ਹੀ, ਬਿਲਕੁਲ ਕਰੜੀ ਕੜ੍ਹੀ ਤਾਂ ਸਾਡੇ ਨਾ ਕੋਈ ਪਿੱਛੇ ਉੱਥੇ ਪਰਿਵਾਰ 'ਚ ਖਾਂਦਾ ਅਤੇ ਨਾ ਮੈਨੂੰ ਪਸੰਦ ਸੀਗੀ। ਮੈਂ ਇੱਥੇ ਆ ਕੇ ਵੀ ਇਹ ਥੋੜ੍ਹੀ ਸੰਘਣੀ ਖਾਂਦੇ ਆ, ਚਲੋ ਉਹਨਾਂ ਦੀ ਆਪਣੀ ਪਸੰਦ ਆ, ਹੈ ਨਾ। ਅਤੇ ਆਪਾਂ ਲਾ ਲਾ ਕੇ ਰੋਟੀ ਖਾ ਲਈਦੀ ਹੁੰਦੀ ਸੀਗੀ, ਜੌਹਲ ਸਾਹਿਬ ਦੇ ਨਾਲ ਰੋਟੀ ਖਾਣੀ ਅਤੇ ਜਾਂ ਭੈਣ ਜੀ ਹੁਣਾਂ ਦੇ ਨਾਲ ਖਾਣੀ, ਅਤੇ ਮੈਂ ਉਨੀ ਕੁ ਚੀਜ਼ ਖਾ ਸਕਦੀ ਹਾਂ ਵੀ ਜਿੰਨੀ ਕੁ ਖਾ ਸਕਦੀ ਉਨੀ ਕੁ ਲੈਣੀ, ਨਹੀਂ ਤਾਂ ਇਹਨਾਂ ਦੇ ਨਾਲ ਬੈਠ ਕੇ ਖਾ ਲੈਣੀ ਰੋਟੀ। ਅਤੇ ਲਓ ਜੀ, ਇੱਥੇ ਆਪਾਂ ਲੱਸੀ ਸੀਗੀ ਆਪਣੇ ਕੋਲ, ਹੁੰਦੀ ਆ ਲੱਸੀ ਘਰ ਦੀ ਰੋਜ਼ ਹੀ, ਬਹੁਤ ਸੋਹਣੀ ਸੰਘਣੀ ਲੱਸੀ ਸੀਗੀ। ਉਹਦੇ ਵਿੱਚ ਆਪਾਂ ਬੇਸਣ ਨੂੰ ਲਵਾਂਗੇ ਘੋਲ। ਇਹ ਜਿਹੜੇ ਸਾਡੇ ਦੁਆਬੇ ਵਾਲੇ ਉਹ ਸਮਝਦੇ ਹੋਣੇ ਕਰਿਆਟੀ, ਅਸੀਂ ਕਰਿਆਟੀ ਕਹਿੰਦੇ ਜ਼ਿਆਦਾਤਰ, ਅਤੇ ਉੱਦਾਂ ਆਮ ਤੌਰ 'ਤੇ ਤਾਂ ਬੇਸਣ ਹੀ ਆ। ਚਲੋ ਪੜ੍ਹੇ ਲਿਖਿਆਂ ਦੀ ਭਾਸ਼ਾ ਤਾਂ ਬੇਸਣ ਆ, ਹੁਣ ਬੀਬੀਆਂ ਪੁਰਾਣੇ ਬਜ਼ੁਰਗ ਸਾਰੇ ਕਰਿਆਟੀ ਕਹਿੰਦੇ, ਤਾਂ ਹੁਣ ਅਸੀਂ ਵੀ ਕਰਿਆਟੀ ਕਹਿੰਦੇ ਹਾਂ। ਗਾਂਹ ਤੋਂ ਗਾਂਹ ਹੁਣ ਨਿਆਣਿਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕੀ ਚੀਜ਼ਾਂ ਦੇ ਨਾਂ ਆ ਕੀ ਨਹੀਂ, ਬਸ ਬਣਿਆ ਬਣਾਇਆ ਖਾਣਾ ਖਾਣ ਵਾਲੇ ਆ। ਜਿੱਦਾਂ ਅੱਗੇ ਹੁੰਦਾ ਸੀ ਵੀ ਮਾਵਾਂ ਦੇ ਕੋਲ ਬਹਿ ਕੇ ਚੀਜ਼ ਸਿੱਖਣੀ, ਬਣਾਉਣੀ, ਰਿੰਨ੍ਹਣਾ ਪਕਾਉਣਾ ਸਿੱਖਣਾ ਵੀ ਰੀਝ ਹੁੰਦੀ ਸੀਗੀ ਇੱਕ। ਅਤੇ ਲਾ ਲਓ ਕੁਛ ਥੋੜ੍ਹਾ ਜਿਹਾ ਮੰਮੀਆਂ ਨੂੰ ਵੀ ਇਹ ਹੁੰਦਾ ਸੀ, ਕਹਿਣਾ ਆਹ ਕੰਮ ਸਿੱਖ ਲਓ, ਅਗਾਂਹ ਮਾਰ ਨਾ ਖਾਉਂਗੀਆਂ ਤੁਸੀਂ, ਕਿਸੇ ਦੀ ਗੱਲ ਨਹੀਂ ਸੁਣ ਸਕਦੀਆਂ। ਛੋਟੇ ਛੋਟੀਆਂ ਨੂੰ ਕੰਮ ਸਾਨੂੰ ਤਾਂ ਸਿਖਾਲ ਦਿੱਤੇ ਸੀਗੇ, ਅਤੇ ਹੁਣ ਤਾਂ ਨਿਆਣੇ ਨਹੀਂ ਬਈ, ਜੇ ਤਾਂ ਉਹਨਾਂ ਦਾ ਮਨ ਆ ਤਾਂ ਸਿੱਖਣਗੇ, ਹੋ ਤਾਂ ਭਾਵੇਂ ਸਾਡੇ ਨਾਲੋਂ ਵੀ ਬੈਸਟ ਜਾਣ ਕੁਕਿੰਗ ਕਰਨ 'ਚ, ਪਰ ਸਿੱਖਣ ਦੀ ਅਤੇ ਕੰਮ ਕਰਨ ਦੀ ਹੁਣ ਨਿਆਣਿਆਂ ਦੀ ਹੈ ਨਹੀਂ, ਚੂੰਢ ਨਹੀਂ ਹੈਗੀ। ਮਨ ਆ ਤਾਂ ਕੰਮ ਕਰਨਾ, ਨਹੀਂ ਤਾਂ ਨਹੀਂ ਕਰਨਾ। ਮੈਂ ਤਾਂ ਇੱਥੇ ਕੁੜੀਆਂ ਨੂੰ ਵੀ ਕਹਿੰਦੀ ਹੁੰਦੀ, ਆਪਣੀ ਭਤੀਜੀ ਨੂੰ ਵੀ ਕਹਿੰਦੀ ਹੁੰਦੀ ਹਾਂ ਵੀ ਕੰਮ ਤੁਹਾਡੇ ਹੱਥਾਂ ਵਿੱਚ ਦੀ ਸਾਰਾ ਨਿਕਲਿਆ ਹੋਵੇ, ਕੱਢਿਆ ਹੋਵੇ ਤੁਸੀਂ ਆਪਣੇ ਹੱਥਾਂ ਵਿੱਚ ਦੀ, ਤਾਂ ਤੁਸੀਂ ਕਿਸੇ ਤੋਂ ਗੱਲ ਨਹੀਂ ਸੁਣ ਸਕਦੇ, ਹੈ ਨਾ। ਜਿਹੜੀ ਅਗਲਾ ਚੀਜ਼ ਕਵੇ ਵੀ ਆਹ ਬਣਾ ਦਿਓ ਅਤੇ ਉਹ ਬਣਾ ਕੇ ਦੇ ਦਿਓ। ਕਦੇ ਬੰਦਾ ਫਿਰ ਝਿਜਕਦਾ ਨਹੀਂ ਚੀਜ਼ ਬਣਾਉਂਦਾ ਕੋਈ ਵੀ, ਕੋਈ ਵੀ ਲਾ ਲਓ, ਕੋਈ ਦਾਲ ਸਬਜ਼ੀ ਆ ਜਾਂ ਕੋਈ ਚੌਲ ਆ ਜਾਂ ਕੜਾਹ ਪ੍ਰਸ਼ਾਦ ਆ, ਕੁਛ ਵੀ ਆ, ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਜ਼ਰੂਰੀ ਆ ਉਹ ਤਾਂ ਆਉਣੀਆਂ ਚਾਹੀਦੀਆਂ। ਚਲੋ ਬਾਕੀ ਤਾਂ ਕਹਿੰਦੇ ਹੁੰਦੇ ਆ ਹੁਣ ਯੂਟਿਊਬ ਦਾ ਹੈਗਾ, ਯੂਟਿਊਬ 'ਤੇ ਦੇਖੋ ਤਾਂ ਬਣਾਓ, ਬਣਾ ਲੈਂਦੇ ਨਿਆਣੇ, ਹੈ ਨਾ। ਹੁਣ ਤਾਂ ਜਾਂ ਮੈਗੀਆਂ ਆ ਜਾਂ ਪਾਸਤੇ ਆ, ਦਾਲਾਂ ਸਬਜ਼ੀਆਂ ਵੱਲ ਨੂੰ ਹੈ ਨਹੀਂ ਰੁਝਾਨ ਬੱਚਿਆਂ ਦਾ ਬਣਾਉਣ ਦਾ, ਇੰਨੀ ਰੁਚੀ ਜਿਹੀ ਹੈ ਨਹੀਂ ਗੀ ਹੁਣ ਤਾਂ। ਬਸ ਇਹ ਦੋ ਚੀਜ਼ਾਂ ਆਉਣੀਆਂ ਚਾਹੀਦੀਆਂ, ਮੈਗੀ, ਪਾਸਤਾ ਜਾਂ ਸੈਂਡਵਿਚ, ਤਿੰਨ।
ਤੇ ਬਾਕੀ ਤਾਂ ਸਾਨੂੰ ਜੀ ਬਣੀਆਂ ਬਣਾਈਆਂ ਕੋਈ ਦੇ ਦੇਵੇ। ਵੈਸੇ ਸਿੱਖਣਾ ਚਾਹੀਦਾ ਬੱਚਿਆਂ ਨੂੰ ਵੀ, ਇੰਨੇ ਸਿੱਖੋ ਤੇ ਆਪਣਾ ਵੀ ਫਰਜ਼ ਬਣਦਾ ਜਦੋਂ ਆਪਾਂ ਜੇ ਆਪਣੇ ਘਰੇ ਕੁੜੀਆਂ ਆ ਤੇ ਉਹਨਾਂ ਨੂੰ ਕੋਲ ਖੜ੍ਹੇ ਕਰ ਲੈਣਾ ਚਾਹੀਦਾ ਵੀ ਆਹ ਪੁੱਤ ਇੱਦਾਂ ਦਾਲ ਸਬਜ਼ੀ ਬਣਨੀ, ਹੈ ਨਾ। ਮੇਰੀ ਭਤੀਜੀ ਜਦੋਂ ਇੱਥੇ ਆਈ ਹੁੰਦੀ ਹੈ ਤਾਂ ਉਹਨੇ ਕੋਲ ਖੜ੍ਹੀ ਹੋਣਾ ਮੇਰੇ, ਫਿਰ ਮੈਂ ਉਹਨੂੰ ਦੱਸੀ ਜਾਣਾ ਵੀ ਇੱਦਾਂ ਦਾ ਕੰਮ ਕਰ ਲਈਦੇ ਹੁੰਦੇ ਪੁੱਤ। ਸਾਨੂੰ ਵੀ, ਅਸੀਂ ਕਿਹੜਾ ਵੀ ਇੱਦਾਂ ਸਾਨੂੰ ਸ਼ੁਰੂ ਤੋਂ ਹੀ ਆਉਂਦੇ ਸੀ, ਸਾਨੂੰ ਵੀ ਮੰਮੀ ਹੁਣੀ ਸਿਖਾਲੇ ਆ। ਅਸੀਂ ਪਹਿਲਾਂ ਅਸੀਂ ਆਪਣੀ ਮੰਮੀ ਹੁਣਾਂ ਤੋਂ ਸਿੱਖਦੇ, ਫਿਰ ਤੁਹਾਡੀ ਮੰਮੀਆਂ ਆ ਗਈਆਂ, ਫਿਰ ਭਾਬੀਆਂ ਵੱਲ ਦੇਖਦੇ ਰਹੇ ਵੀ ਇਹ ਕੰਮ ਕਿੱਦਾਂ ਕਰਦੀਆਂ, ਉਹਨਾਂ ਤੋਂ ਸਿੱਖ ਗਏ ਆ। ਮੈਨੂੰ ਤਾਂ ਜੀ ਕੰਮ ਸਿਖਾਉਣ 'ਚ ਯੋਗਦਾਨ ਜ਼ਿਆਦਾ ਮੇਰੀ ਮਾਂ ਦਾ ਵੀ ਆ, ਚਲੋ ਮੇਰੀ ਭਾਬੀ ਦਾ ਵੀ ਆ, ਪਰ ਮੈਂ ਜ਼ਿਆਦਾ ਭੂਆ ਦੀਆਂ ਨੂੰਹਾਂ ਕੋਲ ਰਹੀ ਹਾਂ, ਉਹਨਾਂ ਨੇ ਵੀ ਮੈਨੂੰ ਕੰਮ ਸਿਖਾ ਲਿਆ। ਵੀ ਜਿੰਨਾ ਚਿਰ ਟਾਈਮ ਉਹਨਾਂ ਕੋਲ ਰਹੀ ਹਾਂ, ਉਹਨਾਂ ਨੇ ਵੀ ਚਾਦਰਾਂ ਕੱਢਣੀਆਂ, ਜਦੋਂ ਸਫਾਈਆਂ ਦਾ ਕਰ ਉਹਨਾਂ ਵੱਲ ਦੇਖੀ ਜਾਣਾ ਕਿੱਦਾਂ ਕਰਦੇ ਆ ਕੰਮ, ਜਦੋਂ ਨਿਆਣੇ ਹੁੰਦੇ ਸੀ ਅਤੇ ਸਿੱਖ ਗਏ ਉਹਨਾਂ ਦੇ ਕੋਲ ਰਹਿ ਕੇ। ਅਤੇ ਇਹ ਕਰਦੀਆਂ ਸੀਗੀਆਂ ਅਤੇ ਵੀ ਭੂਆ ਵੀ ਬਥੇਰਾ ਕਰਦੀ ਸੀ ਅਤੇ ਇਹ ਤਾਂ ਗਾਹਾਂ ਉਹ ਵੀ ਬਥੇਰਾ ਕਰਦੀਆਂ ਸੀ, ਉਹਨਾਂ ਨੇ ਵੀ ਕੰਮ ਮੈਨੂੰ ਕਾਫੀ ਸਿਖਾ ਲਿਆ। ਉਦੋਂ ਇੱਦਾਂ ਹੁੰਦਾ ਸੀ, ਡਰ ਵੀ ਹੁੰਦਾ ਸੀਗਾ ਵੀ ਆਹ ਕੰਮ ਹਾਏ ਮੇਰੇ ਤੋਂ ਗਲਤ ਨਾ ਹੋ ਜਾਵੇ, ਮੈਂ ਕਰਾਂ। ਹੁਣ ਤਾਂ ਜੇ ਆਪਾਂ ਕਹਿ ਦਿੱਤਾ ਵੀ ਆਹ ਕੰਮ ਤੂੰ ਇੱਦਾਂ ਕਿਉਂ ਕੀਤਾ, ਮੂਹਰੇ ਕੜਛੀ ਸੱਟ ਕੇ ਚੱਲ ਜਾਣਾ ਆ, ਲਓ ਆਪੇ ਕਰ ਲਓ। ਮੈਂ ਤਾਂ ਦੇਖਿਆ ਕਈ ਨਿਆਣੇ ਇੱਦਾਂ ਕਰਦੇ। ਬਾਕੀ ਚਲੋ ਪਤਿਆ ਪਤਿਓ ਕੇ ਫਿਰ ਵੀ ਸਾਡੀਆਂ ਕੁੜੀਆਂ ਵੀ ਦਾਲ ਸਬਜ਼ੀ ਸੋਹਣੇ ਬਣਾ ਲੈਂਦੀਆਂ ਆ, ਭਤੀਜੀ ਮੇਰੀ ਵੀ ਬਣਾ ਲੈਂਦੀ ਆ, ਕਿਉਂਕਿ ਇਹਨਾਂ ਨੂੰ ਇਹੀ ਦੱਸੀਦਾ ਆ, ਪੁੱਤ ਬਾਹਰ ਚਲ ਜਾਓ ਚਾਹੇ ਇੱਥੇ ਰਹੋ, ਰੋਟੀ ਤਾਂ ਬਣਾ ਕੇ ਖਾਣੀ ਹੀ ਪੈਣੀ ਹੈ ਜੀ। ਆਪਾਂ ਕੜ੍ਹੀ ਨੂੰ ਤੜਕਾ ਲਿਆ ਜੀ ਲਾ, ਅਤੇ ਹੁਣ ਆਪਾਂ ਚੌਲਾਂ ਲਈ ਪਿਆਜ਼ ਛਿੱਲਣ ਕੱਟਣ ਲੱਗਾਂਗੇ। ਲਓ ਜੀ, ਤੇ ਪਿਆਜ਼ ਆਪਾਂ ਛਿੱਲ ਲੈਣੇ ਆ ਅਤੇ ਬਾਅਦ ਵਿੱਚ ਕੱਟਦੇ ਆ। ਨਾਲ ਲੱਗਦੇ ਆਪਾਂ ਚੌਲ ਵੀ ਬਣਾ ਲੈਣੇ ਇੱਥੇ ਖੜ੍ਹਿਆਂ ਖੜ੍ਹਿਆਂ ਨੇ, ਹੈ ਨਾ। ਅਰਜਨ ਮੇਰਾ ਅੱਜ ਪੂਰਾ ਮੇਰਾ ਪੁੱਤ ਖੁਸ਼ ਸੀਗਾ ਵੀ ਮੇਰੀ ਪਸੰਦ ਦੀ ਚੀਜ਼ ਬਣਦੀ ਆ। ਖਾ ਕੇ ਤਾਂ ਮੈਨੂੰ ਇੱਦਾਂ ਕਰੇ, ਬਹੁਤ ਸਵਾਦ ਬਣੀ, ਬਹੁਤ ਸਵਾਦ, ਇੱਦਾਂ ਹੱਥ ਜਿਹਾ ਕਰਕੇ। ਲਓ ਜੀ, ਇੱਥੇ ਆਪਾਂ ਦੇਸੀ ਘੀ ਪਾ ਲਾਂਗੇ। ਗੁਰੂ ਰਾਮਦਾਸ ਜੀ ਦੀ ਕਿਰਪਾ, ਬਾਬਾ ਜੀ ਨੇ, ਗੁਰੂ ਮਹਾਰਾਜ ਜੀ ਨੇ ਬਹੁਤ ਕੁਛ ਦਿੱਤਾ ਆ, ਇੱਕੋ ਹੀ ਚੀਜ਼ ਦੀ ਘਾਟ ਰੱਖੀ ਆ। ਵੈਸੇ ਚਲੋ ਜ਼ਿੰਦਗੀ 'ਚ ਖੁਸ਼ ਹਾਂ ਉੱਦਾਂ ਆਪਾਂ, ਬਸ ਉਹ ਵੀ ਪਰਮਾਤਮਾ ਪੂਰੀ ਕਰ ਦੇਵੇ ਅਤੇ ਪੂਰੇ ਖੁਸ਼ ਹਾਂ। ਕਹਿੰਦੇ ਹੁੰਦੇ ਰੱਜ ਤਾਂ ਬੰਦੇ ਨੂੰ ਕਦੇ ਆਉਣਾ ਨਹੀਂ, ਜੇ ਤੁਸੀਂ ਸਬਰ ਕਰ ਗਏ ਤਾਂ ਸਬਰ ਵਿੱਚ ਸਭ ਕੁਛ ਹੈ ਜੀ। ਜਿੰਦੀ ਜਾਨ ਨੂੰ ਸਬਰ ਤਾਂ ਹੈ ਨਹੀਂ, ਪਰ ਸਬਰ ਕਰਨਾ ਸਿੱਖਣਾ ਚਾਹੀਦਾ ਆ।
ਜੇ ਹੁਣ ਸਬਰ ਆ ਤੇ ਸਬਰ ਵਿੱਚ ਸਾਰਾ ਕੁਛ ਹੀ ਆ। ਲਓ ਜੀ, ਇੱਥੇ ਆਪਾਂ ਪਾ ਲਏ ਚੌਲ, ਇੱਕ ਗਲਾਸ ਤੋਂ ਮਾੜੇ ਜਿਹੇ ਉੱਪਰ ਸੀਗੇ ਤੇ ਇੱਕ ਗਲਾਸ ਦੇ ਹਿਸਾਬ ਨਾਲ ਹੀ ਆਪਾਂ ਪਾਣੀ ਪੂਣੀ ਪਾਵਾਂਗੇ ਇਹਨਾਂ ਵਿੱਚ। ਲਓ ਜੀ, ਚੌਲਾਂ ਨੂੰ ਧੋਵਾਂਗੇ ਦੋ ਤਿੰਨ ਪਾਣੀ, ਬੇਸ਼ੱਕ ਪੈਕਟ ਵਾਲੇ ਆ, ਇਹਨਾਂ ਵਿੱਚ ਹੁੰਦਾ ਤਾਂ ਨਹੀਂ ਕੁਛ ਤੇ ਪਰ ਧੋਣੇ ਤਾਂ ਜ਼ਰੂਰੀ ਆ। ਇਹਨਾਂ ਦੀ ਜਿਹੜੀ ਪਾਣ ਜਿਹੀ ਉਹ ਲੱਥ ਜਾਂਦੀ ਆ। ਪਹਿਲਾਂ ਮੇਰਾ ਇਰਾਦਾ ਸੀਗਾ ਵੀ ਫਿੱਕੇ ਚੌਲ ਬਣਾ ਲਵਾਂ ਕੜ੍ਹੀ ਦੇ ਨਾਲ, ਪਰ ਫਿਰ ਸਾਡੇ ਫਿੱਕੇ ਕੋਈ ਖਾਂਦਾ ਨਹੀਂ ਨਾ, ਬਹੁਤ ਘੱਟ ਫਿੱਕੇ ਖਾਂਦੇ। ਜੇ ਫਿੱਕੇ ਬਣਾ ਲਏ ਆ, ਫਿਰ ਮੈਨੂੰ ਹੁੰਦਾ ਵੀ ਮੈਂ ਸ਼ੱਕਰ ਪਾ ਕੇ ਖਾਵਾਂ, ਤੇ ਮੈਨੂੰ ਤਾਂ ਉਹ ਫੀਲਿੰਗ ਜਿਹੀ ਆਈ ਜਾਂਦੀ ਰਹਿੰਦੀ ਜਦੋਂ ਆਪਾਂ ਫਿੱਕੇ ਚੌਲ ਬਣਾਉਂਦੇ। ਜਦੋਂ ਅੱਗੇ ਮਾਈਆਂ ਲੱਗਦਾ ਹੁੰਦਾ ਸੀ, ਮੇਰੀ ਭੈਣ ਹੁਣਾਂ ਦੇ, ਭਰਾ ਹੁਣਾਂ ਦੇ ਵਿਆਹਾਂ ਤੱਕ, ਮੇਰੇ ਵਿਆਹ ਵਿੱਚ ਚੌਲ ਪੀਲੇ ਬਣੇ ਆ, ਨਹੀਂ ਤਾਂ ਸਾਡੇ ਘਰ ਵਿੱਚ ਮੇਰੇ ਵੱਡੇ ਭਰਾ ਦਾ ਵਿਆਹ ਹੋਇਆ, ਭੈਣ ਦਾ ਹੋਇਆ ਤੇ ਗਬਲੇ ਭਰਾ ਦਾ ਹੋਇਆ, ਚਿੱਟੇ ਚੌਲ ਹੀ ਹੁੰਦੇ ਸੀਗੇ ਤੇ ਉੱਪਰ ਇੱਦਾਂ ਖੰਡ ਪਾ ਲੈਣੀ ਜਾਂ ਸ਼ੱਕਰ ਪਾ ਲੈਣੀ, ਨਾਲ ਘੇ ਪਾ ਕੇ ਦੇਣਾ। ਜਿਹੜਾ ਜਿਹਦਾ ਵਿਆਹ ਹੁੰਦਾ ਸੀ ਉਹਨੂੰ ਇੱਦਾਂ ਮੱਖਣੀ ਰੱਖਣੀ ਜਾਂ ਘੇ ਰੱਖਣਾ ਇੱਕ ਸਾਈਡ 'ਤੇ। ਫਿਰ ਇੱਦਾਂ ਮੰਮੀ ਹੁਣੀ ਜਦੋਂ ਦਿੰਦੇ ਆ, ਹੁਣ ਮੂੰਹ 'ਚ ਸ਼ਗਨ ਜਿਹਾ ਪਾਉਂਦੇ ਹੁੰਦੇ ਸੀਗੇ। ਤੇ ਹੁਣ ਤਾਂ ਚੌਲ ਪੀਲੇ ਆਉਣ ਲੱਗ ਪਏ ਜੀ। ਸਾਡੇ ਪਹਿਲਾਂ ਫਿੱਕੇ ਚੌਲ ਬਣਦੇ ਹੁੰਦੇ ਸੀਗੇ, ਚਿੱਟੇ ਚੌਲ ਹੁੰਦੇ ਸੀਗੇ। ਗਾਂਹ ਤੋਂ ਗਾਂਹ ਜੀ ਵਧੀਆ ਤੋਂ ਵਧੀਆ ਕੰਮ ਹੋਈ ਜਾਂਦਾ। ਹੁਣ ਤਾਂ ਚੌਲਾਂ ਵਿੱਚ ਮੇਵਾ ਹੀ ਬਥੇਰਾ ਪਾਉਂਦੇ, ਉਦੋਂ ਸਿੰਪਲ ਚੌਲ ਹੁੰਦੇ ਸੀਗੇ। ਮੈਂ ਦੇਖਿਆ, ਮੈਨੂੰ ਯਾਦ ਆ, ਮੈਂ ਛੋਟੀ ਸੀਗੀ ਇਹਨਾਂ ਤਿੰਨਾਂ ਦੇ ਵਿਆਹਾਂ 'ਚ, ਪਰ ਮੈਨੂੰ ਯਾਦ ਆ ਵੀ ਉਹਨਾਂ ਦੇ ਵਿਆਹਾਂ ਵਿੱਚ ਇੱਦਾਂ ਸੀਗਾ ਰਿਵਾਜ਼। ਮੈਨੂੰ ਚਿੱਟੇ ਚੌਲਾਂ ਵਿੱਚ ਸ਼ੱਕਰ ਪਾ ਕੇ ਖਾਣੀ ਜ਼ਿਆਦਾ ਸਵਾਦ ਲੱਗਦੀ ਆ। ਮੱਖਣੀ ਮੁੱਖਣੀ ਕੁਛ ਨਹੀਂ ਲੈਣੀ ਵੈਸੇ। ਇੱਥੇ ਬੀਬੀ ਹੁਣੀ ਬਣਾਉਂਦੇ ਹੁੰਦੇ ਪਿੱਛ ਮਾਰਵੇਂ ਚੌਲ ਕਹਿੰਦੇ, ਪਿੱਛ ਵਾਲੇ ਚੌਲ, ਤੇ ਉਹ ਮੈਂ ਫਿਰ ਖਾਂਦੀ ਹੁੰਦੀ। ਜੇ ਇਹਨਾਂ ਦੇ ਕਿਤੇ ਉੱਧਰ ਗਈ ਹੋਵਾਂ, ਮੈਂ ਸ਼ੱਕਰ ਪਾ ਕੇ ਖਾਂਦੀ ਹੁੰਦੀ, ਮੈਨੂੰ ਉੱਦਾਂ ਨਹੀਂ ਸਵਾਦ ਲੱਗਦੇ ਉਹ। ਜੇ ਕਹੀਏ ਵੀ ਦਾਲ ਪਾ ਕੇ ਫਿੱਕੇ ਚੌਲ ਬਹੁਤ ਘੱਟ ਖਾਈਦੇ, ਜ਼ਿਆਦਾਤਰ ਮੈਂ ਤਾਂ ਤੜਕਾ ਲਾ ਕੇ ਲੂਣ ਵਾਲੇ ਚੌਲ ਬਣਾ ਕੇ ਖਾਈਦੇ ਆ। ਫਿਰ ਉਸ ਹਿਸਾਬ ਨਾਲ ਲੂਣ, ਚੌਲਾਂ ਵਿੱਚ ਲੂਣ ਘੱਟ ਪਾਈਦਾ ਹੈ, ਕਿਉਂਕਿ ਦਾਲ ਸਬਜ਼ੀ 'ਚ ਸੋਹਣਾ ਹੁੰਦਾ ਆ। ਤੇ ਉਨੇ ਕੁ ਹੀ ਬਣੇ ਤੇ ਅਸੀਂ ਖਾ ਲਏ ਸੀ ਸਾਰਿਆਂ ਜਾਣਿਆਂ ਨੇ, ਸਰ ਗਿਆ, ਚਲੋ ਬਹੁਤ ਸੋਹਣਾ। ਵਿੱਚ ਅਸੀਂ ਚੌਲ ਬਣਾ ਲਈਏ, ਚਾਹੇ ਜੋ ਮਰਜ਼ੀ ਬਣਾ ਲਈਏ ਜੀ, ਚਾਹੇ ਅਸੀਂ ਵਿਆਹ ਤੋਂ ਆਈਏ, ਕਿਤਿਓਂ ਆਈਏ, ਸਾਡੇ ਜੌਹਲ ਸਾਹਿਬ ਹੁਣੀ ਰੋਟੀ ਖਾਣੀ ਹੀ ਖਾਣੀ ਆ, ਭਾਵੇਂ ਇੱਕ ਰੋਟੀ ਖਾਣ। ਤਾਂ ਕਰਕੇ ਇੱਥੇ ਸਵੇਰ ਦਾ ਤਿੰਨਾਂ ਕੁ ਰੋਟੀਆਂ ਦਾ ਆਟਾ ਪਿਆ ਸੀ, ਦੋ ਰੋਟੀਆਂ ਦਿਨ ਦੀਆਂ ਵੀ ਪਈਆਂ ਸੀਗੀਆਂ। ਮੈਂ ਅਰਜਨ ਨੂੰ ਪੁੱਛਿਆ, ਕਹਿੰਦਾ ਮੈਂ ਤਾਂ ਖਾਣੀ ਨਹੀਂ। ਫਿਰ ਮੈਂ ਸੱਜਰੀਆਂ ਤਿੰਨ ਲਾਹ ਦਿੱਤੀਆਂ, ਮੈਂ ਕਿਹਾ ਕਾਹਨੂੰ ਬੇਹੀ ਰੋਟੀ ਦੇਣੀ ਆ। ਤੇ ਤਿੰਨਾਂ ਰੋਟੀਆਂ ਦਾ ਆਟਾ ਪਿਆ ਸੀਗਾ, ਆਪਾਂ ਉਹ ਪਕਾ ਦਿੱਤਾ। ਲਓ ਜੀ, ਚੌਲਾਂ ਨੂੰ ਤੜਕਾ ਲਾ ਕੇ ਆਪਾਂ ਦੂਸਰੇ ਗੈਸ 'ਤੇ ਛੋਟੇ 'ਤੇ ਕਰ ਦਾਂਗੇ ਤੇ ਇੱਥੇ ਆਪਾਂ ਲਾ ਲਾਂਗੇ ਰੋਟੀ, ਪਕਾ ਲਾਂਗੇ।
ਸਾਰੇ ਕੰਮ ਇੱਥੇ ਖੜ੍ਹਿਆਂ ਖੜ੍ਹਿਆਂ ਨੂੰ ਕਰ ਲਏ। ਗਰਮੀ ਤਾਂ ਸੀਗੀ ਜੀ ਬਹੁਤ, ਪਰ ਫਿਰ ਇਹ ਵੀ ਲਾਲਚ ਹੋ ਜਾਂਦਾ ਵੀ ਹੁਣ ਜੇ ਰਸੋਈ 'ਚ ਵੜੇ ਆ ਤਾਂ ਕੰਮ ਨੂੰ ਨਿਬੇੜ ਲਓ, ਨਿਬੇੜ ਕੇ ਹੀ ਬਾਹਰ ਜਾਓ। ਲਓ ਜੀ, ਇੱਥੇ ਜਿਹੜੇ ਤਿੰਨ ਕੁ ਪ੍ਰਸ਼ਾਦੇ ਹੈਗੇ ਆਪਾਂ ਪਕਾ ਲਾਂਗੇ ਤੇ ਪਕਾ ਲਏ, ਕੰਮ ਨਿਬੜ ਗਿਆ ਆਪਣਾ, ਸਮਝ ਲਓ ਫ੍ਰੀ ਹੋ ਜਾਣਾ ਆਪਾਂ। ਬਾਅਦ ਵਿੱਚ ਦੁੱਧ ਉਬਾਲਣਾ, ਉਹ ਕਰਾਂਗੇ ਕੰਮ ਜਿਹੜੇ ਹੈਗੇ ਆ। ਜੇ ਬੱਚਾ ਖੁਸ਼ ਆ ਜੀ ਤਾਂ ਆਪਾਂ ਵੀ ਖੁਸ਼ ਆ, ਕਿਉਂਕਿ ਉਹਦਾ ਮੈਂ ਜਦੋਂ ਮੂੰਹ ਦੇਖਦੀ ਹਾਂ, ਜਿੱਦਣ ਉਹਨੂੰ ਉਹਦੀ ਪਸੰਦ ਹੋਵੇ, ਉਹਨੇ ਢਿੱਲਾ ਜਿਹਾ ਮੂੰਹ ਕਰਕੇ ਕਹਿਣਾ, ਅੱਜ ਮੈਨੂੰ ਆਹ ਬਣਾ ਦੋਗੇ? ਫਿਰ ਮੈਂ ਕਹਿੰਦੀ ਹੁੰਦੀ, ਚੱਲ ਕੋਈ ਨਹੀਂ, ਬਣਾ ਦੂੰਗੀ ਪੁੱਤ। ਕਦੇ ਕਦੇ ਦਾਲ ਚੌਲ ਮੰਗਦਾ ਹੁੰਦਾ, ਕਦੇ ਕਦੇ ਕੜ੍ਹੀ ਚੌਲ ਮੰਗਦਾ ਹੁੰਦਾ। ਅਤੇ ਕਿਉਂਕਿ ਆਪਦੀ ਪਸੰਦ ਤੇ ਜੌਹਲ ਸਾਹਿਬ ਦੀ ਪਸੰਦ ਦੀ ਤਾਂ ਅਸੀਂ ਦਾਲ ਸਬਜ਼ੀ ਬਣਾਈ ਜਾਈਦੀ ਆ, ਵੀ ਚਲੋ ਜਿਹੜੀ ਮਨ ਨੂੰ ਚੰਗੀ ਲੱਗਦੀ ਉਹ ਅੱਜ ਆਹ ਬਣਾ ਲਈਏ। ਇਹਨੇ ਮੈਨੂੰ ਹੌਲੀ ਦੇਣੀ ਕਹਿਣਾ ਹੁੰਦਾ ਪੋਲੇ ਜਿਹੇ ਮੂੰਹ ਨਾਲ, ਤਾਂ ਫਿਰ ਮੈਂ ਕਹਿੰਦੀ ਹੁੰਦੀ ਚੱਲ ਬਣਾ ਲਈ। ਜਦੋਂ ਬਣ ਜਾਵੇ ਚੀਜ਼, ਫਿਰ ਇਹਦੇ ਮੂੰਹ 'ਤੇ ਖੁਸ਼ੀ ਦੇਖਣ ਵਾਲੀ ਹੁੰਦੀ ਹੈ, ਫਿਰ ਮੇਰੇ ਮਨ ਨੂੰ ਸਕੂਨ ਜਿਹਾ ਬਹੁਤ ਆਉਂਦਾ। ਲਓ ਜੀ, ਕੜ੍ਹੀ ਆਪਣੀ ਬਣ ਗਈ ਐਨ। ਮੰਮੀ ਹੁਣੀ ਇੱਦਾਂ ਸਿਖਾਲਦੇ ਹੁੰਦੇ ਸੀ ਗੱਲਾਂ। ਦੇਖੋ ਜੀ, ਸਿਆਣਿਆਂ ਦੀਆਂ ਗੱਲਾਂ ਕਹਿਣਾ, ਤਰੀ ਹੋਈ ਕੜ੍ਹੀ ਹੋਈ ਜਦੋਂ ਤੁਹਾਡੀ ਕੜਛੀ ਦੇ ਪੁੱਠੇ ਪਾਸੇ ਲੱਗਣ ਲੱਗ ਪਈ ਨਾਲ, ਹੈ ਨਾ, ਉੱਪਰ ਕੜਛੀ ਨੂੰ ਲੱਗ ਗਈ, ਸਮਝ ਲਓ ਉਦੋਂ ਤਰੀ ਵੀ ਅਤੇ ਕੜ੍ਹੀ ਵੀ ਬਣ ਗਈ ਆ ਤੁਹਾਡੀ, ਵੀ ਉਹ ਸਹੀ ਤਰ੍ਹਾਂ ਰਿੱਝ ਗਈ। ਜੇ ਕੜਛੀ ਨੂੰ ਨਹੀਂ ਚੁੰਬੜਦੀ, ਹੈ ਨਾ, ਤਾਂ ਉਨਾ ਚਿਰ ਤੁਹਾਡੇ ਨਹੀਂ ਬਣੀ ਦਾਲ ਸਬਜ਼ੀ। ਇਹ ਗੱਲਾਂ ਸਿਆਣਿਆਂ ਦੀਆਂ ਜਿਹੜੀਆਂ ਅੱਜ ਵੀ ਮੈਂ ਤਾਂ ਫੋਲੋ ਕਰਦੀ ਹਾਂ ਆਪਣੀ ਮਾਂ ਦੀਆਂ ਗੱਲਾਂ ਨੂੰ ਬਹੁਤ। ਮੰਮੀ ਅਤੇ ਤਾਈ ਅਸੀਂ ਇੱਕ ਘਰ 'ਚ ਹੀ ਰਹਿੰਦੇ ਹੁੰਦੇ, ਜਿੱਦਾਂ ਜਿੱਦਾਂ ਉਹ ਕਰਦੀਆਂ ਸੀ ਕੰਮ, ਉੱਦਾਂ ਉੱਦਾਂ ਆਪਾਂ ਕਰਦੇ ਹਾਂ ਜੀ। ਹੁਣ ਇਹ ਆ ਵੀ ਉਹ ਚੁੱਲ੍ਹੇ 'ਤੇ ਭੜੋਲੀਆਂ 'ਚ ਜ਼ਿਆਦਾ ਦਾਲ ਪਾਣੀ ਬਣਾਉਂਦੀਆਂ ਸੀ, ਅਤੇ ਸਾਡੇ ਕੋਲੋਂ, ਮੇਰੇ ਕੋਲੋਂ ਤਾਂ ਮੈਨੂੰ ਬਹਿਣ ਦੀ ਪ੍ਰੋਬਲਮ ਪੈਂਦੀ ਆ, ਨਹੀਂ ਤਾਂ ਚੁੱਲ੍ਹਾ ਬਾਲਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਚੁੱਲ੍ਹਾ ਬਾਲ ਕੇ ਕੰਮ ਕਰ ਲਵੇ ਬੰਦਾ। ਇੱਕ ਬਹਿਣ ਦੀ ਪ੍ਰੋਬਲਮ ਅਤੇ ਇੱਕ ਬਾਹਰ ਚੀਜ਼ਾਂ ਢੋਣ ਦੀ ਪ੍ਰੋਬਲਮ ਆ ਜਾਂਦੀ ਹੈ। ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ ਵੀ ਮਿਰਚਾਂ ਮਸਾਲੇ ਨਹੀਂ ਮਾਨ, ਘੜੀ ਘੜੀ ਗੇੜੇ ਲੱਗੀ ਜਾਣੇ, ਅਤੇ ਇੱਕ ਫਿਰ ਪਾਣੀ ਧਾਣੀ ਦਾਲ ਸਬਜ਼ੀ ਧੋਣੀ ਕਰਨੀ, ਇੱਥੇ ਕੋਲ ਸੌਖੇ ਕੰਮ ਆ। ਅਤੇ ਹੁਣ ਜੀ ਸਰੀਰ ਵੀ ਫਿਰ ਉੱਦਾਂ ਦੇ ਹੋ ਗਏ, ਜਿੰਨੀਆਂ ਆਪਾਂ ਨੂੰ ਸੁੱਖ ਸਹੂਲਤਾਂ ਜ਼ਿਆਦੀਆਂ ਆ ਅਤੇ ਓਨੇ ਆਪਾਂ ਨੂੰ ਦੁੱਖ ਜ਼ਿਆਦੇ ਆ, ਕਿਉਂਕਿ ਬਹਿ ਕੇ ਕੰਮ ਕਰਨਾ, ਮੁੱਧੇ ਹੋ ਕੇ ਕੰਮ ਕਰਨਾ, ਉਹ ਐਕਸਰਸਾਈਜ਼ ਸਰੀਰ ਦੀ, ਤੁਹਾਡਾ ਸਰੀਰ ਮੁੜਦਾ ਰਹਿੰਦਾ ਸੀ। ਅਤੇ ਹੁਣ ਜੇ ਆਪਾਂ ਖੜ੍ਹ ਕੇ ਕੰਮ ਕਰਦੇ ਹਾਂ ਤਾਂ ਹੱਡ ਗੋਡੇ ਵੀ ਉੱਥੇ ਕੁ ਟਿਕ ਗਏ, ਹੈ ਨਾ।
ਅੱਗੇ ਮੰਮੀ ਹੁਣੀ ਮੈਂ ਦੇਖਿਆ ਵੀ ਕਾਫੀ ਉਮਰ ਦੀਆਂ ਹੋ ਗਈਆਂ ਸੀ ਅਤੇ ਉਹਨਾਂ ਨੇ ਇੱਦਾਂ ਕਦੇ ਹਾਏ ਹੁਈ ਕੀਤੀ ਨਹੀਂ ਸੀ। ਸਾਡੇ ਵਰਗੀਆਂ ਤਾਂ ਹੋਣਾ ਹੀ, ਜਦੋਂ ਬਹਿ ਕੇ ਕਾਫੀ ਟਾਈਮ ਕੰਮ ਕਰ ਲਓ ਤਾਂ ਫਿਰ ਜਦੋਂ ਉੱਠਣਾ ਹੁੰਦਾ ਇੰਨਾ ਮੁਸ਼ਕਿਲ ਹੋਇਆ ਹੁੰਦਾ ਵੀ ਬੁੜਿਆਂ ਨਾਲੋਂ ਵੀ ਜ਼ਿਆਦਾ ਇੱਦਾਂ। ਹੋਰ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਆਪਣੇ ਨਾਲ ਹੋਰ ਭੈਣ ਭਰਾ ਜੁੜ ਸਕਣ ਅਤੇ ਵੀਡੀਓ ਨੂੰ ਦੇਖਣ ਅਤੇ ਆਪਣਾ ਵਾਚ ਟਾਈਮ ਪੂਰਾ ਹੋ ਸਕੇ ਜੀ। ਇਸੇ ਤਰ੍ਹਾਂ ਆਪਣਾ ਸਾਥ ਸਪੋਰਟ ਬਣਾਈ ਰੱਖਿਓ। ਲਓ ਜੀ, ਕਹਿੰਦੇ ਹੁੰਦੇ ਜੇ ਰੋਟੀਆਂ ਫੁੱਲ ਫੁੱਲ ਲਿੱਥਣ ਤੇ ਭੁੱਖ ਵੱਧ ਲੱਗੀ ਹੁੰਦੀ ਹੈ। ਇਹ 'ਚ ਜੌਹਲ ਸਾਹਿਬ ਨੂੰ ਲੱਗੀ ਹੋਣੀ ਹੈ। ਸਾਨੂੰ ਤਾਂ ਜੇ ਚੌਲਾਂ ਦੀ, ਮੈਂ ਤਾਂ ਚੌਲ ਖਾ ਲਏ ਆ ਤਾਂ ਬਿਲਕੁਲ ਹੀ ਰੋਟੀ ਦੀ ਭੁੱਖ ਰਹਿੰਦੀ। ਇਹ ਖਾਂਦੇ ਆ, ਸਾਡੀ ਮੰਮੀ ਵੀ ਇੱਦਾਂ ਇੱਥੇ ਵਾਲੇ ਅਤੇ ਭਾਜੀ ਹੁਣੀ ਵੀ ਆ ਵੀ ਜੋ ਮਰਜ਼ੀ ਖਾ ਲੈਣ। ਚੀਜ਼ ਉਹ ਬਣੀ ਜਿਹੜੀ ਉਹ ਥੋੜ੍ਹੀ ਖਾ ਲੈਣੀ ਆ ਅਤੇ ਪਰ ਰੋਟੀ ਜ਼ਰੂਰ ਖਾਣੀ ਆ, ਰੋਟੀ ਦੇ ਨਾਲ ਹੀ ਸਬਰ ਜਿਹਾ ਆਉਂਦਾ ਹੈ। ਤੇ ਇੱਥੇ ਆਪਾਂ ਸੈਲਫ ਨੂੰ ਕਰ ਦਾਂਗੇ ਸਾਫ਼। ਇਹ ਵੀ ਸਾਫ਼ ਸਫਾਈ ਨਾਲੋਂ ਨਾਲ ਹੋ ਜਾਏ ਤਾਂ ਹੋ ਜਾਏ, ਨਹੀਂ ਤਾਂ ਆਟਾ ਵਗੈਰਾ ਨਾਲ ਚੁੰਬੜ ਜਿਹਾ ਜਾਂਦਾ ਹੈ। ਇੱਥੇ ਮੈਂ ਜਿਹੜੀਆਂ ਟਾਇਲਸ ਸੀਗੀਆਂ ਉਹਨਾਂ ਨੂੰ ਵੀ ਸਾਫ਼ ਕਰਦੀ ਸੀ ਵੀ ਛਿੱਟਾ ਛੁੱਟਾ ਪੈ ਜਾਂਦਾ ਹੈ। ਕਈ ਵੇਲੇ ਦਾਲ ਸਬਜ਼ੀ ਨੂੰ ਤੜਕਾ ਲਾਉਂਦੇ ਘੇ ਦਾ ਛਿੱਟਾ ਤੇਲ ਦਾ ਹੁੰਦਾ, ਫਿਰ ਜਦੋਂ ਆਪਾਂ ਦੂਰ ਤੋਂ ਖੜ੍ਹ ਕੇ ਦੇਖਦੇ ਉਦੋਂ ਮਹਿਸੂਸ ਹੁੰਦੇ ਆ, ਲਾਗੇ ਖੜ੍ਹਿਆਂ ਨੂੰ ਨਹੀਂ ਪਤਾ ਲੱਗਦਾ। ਲਓ ਜੀ, ਇੱਥੇ ਆਪਾਂ ਜਿਹੜਾ ਦਹੀਂ ਵਾਲਾ ਅਤੇ ਪੀਣ ਵਾਲਾ ਦੁੱਧ ਆ ਉਹਦੇ ਉੱਪਰੋਂ ਮਲਾਈ ਲਾਹ ਲਾਂਗੇ, ਕਿਉਂਕਿ ਕੱਲ੍ਹ ਨੂੰ ਆਪਾਂ ਦੁੱਧ ਤੀਸਰੇ ਦਿਨ ਤੱਤਾ ਧਰੀਦਾ ਆ ਅਤੇ ਕੱਲ੍ਹ ਨੂੰ ਕਰਾਂਗੇ, ਕਾੜਾਂਗੇ ਦੁੱਧ ਤਾਂ ਉਹਦੇ ਵਿੱਚ ਪਾ ਲਾਂਗੇ ਇਹ ਮਲਾਈ। ਅਤੇ ਜਿਹੜਾ ਆਪਾਂ ਡੋਕਿਆਂ ਵਾਲਾ ਦੁੱਧ ਰੱਖਿਆ ਹੁੰਦਾ, ਗਾਈਆਂ ਦੇ ਵੀ ਡੋਕੇ ਹੁੰਦੇ ਆ ਅਤੇ ਮੱਝ ਦਾ ਵੀ ਮੈਂ ਇੱਕ ਕੱਪ ਰੱਖ ਲੈਂਦੀ ਹੁੰਦੀ ਵਿੱਚ ਅੱਧਾ ਕੁ ਕਿੱਲੋ ਵਾਲਾ ਹੁਣ, ਕਿਉਂਕਿ ਦੁੱਧ ਫਿਰ ਜੇ ਇਕੱਲੀ ਮੱਝ ਦਾ ਵੀ ਨਹੀਂ ਰਿੜਕ ਕੇ ਸਰਦਾ ਤਾਂ ਹੁਣ ਇਕੱਲੀਆਂ ਗਾਈਆਂ ਦਾ ਵੀ ਨਹੀਂ, ਜਿਹੜੇ ਦੋ ਘਰ ਲੈਂਦੇ ਉਹਨਾਂ ਨੂੰ ਵੀ ਦੇਣਾ ਪੈਂਦਾ ਦੁੱਧ, ਫਿਰ ਆਪ ਵੀ ਇੱਦਾਂ ਸਾਰੀਦਾ ਆ। ਚਲੋ ਐਡਜਸਟਮੈਂਟ ਜਿਹੀ ਕਰ ਲਈਦੀ ਆ। ਹੁਣ ਇੱਕ ਘਰ ਨੂੰ ਮੈਂ ਅੱਜ ਕਿਹਾ, ਮੈਂ ਕਿਹਾ ਵੀ ਇੱਕ ਗੜਵੀ ਭਾਈ ਘੱਟ ਕਰੋ ਦੁੱਧ ਦੀ, ਸਾਨੂੰ ਔਖਾ ਆ, ਨਹੀਂ ਸਰਦਾ, ਕਿਉਂਕਿ ਕੋਈ ਨਾ ਕੋਈ ਆਇਆ ਗਿਆ ਵੀ ਰਹਿੰਦਾ ਅਤੇ ਫਿਰ ਘਰ ਵੀ ਸੋਹਣਾ ਖੁੱਲ੍ਹਾ ਵਰਤਣਾ। ਫਿਰ ਪਸ਼ੂ ਰੱਖਿਆ ਦਾ ਫਾਇਦਾ ਕੀ ਜੇ ਆਪਾਂ ਸਾਰਾ ਪਾਈ ਗਏ ਤਾਂ ਘਰ ਜਿਹੜਾ ਕੰਮ ਧੰਦਾ ਕਰਦੇ ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਮਿਲਿਆ ਨਾ, ਘਰਦਿਆਂ ਜੀਆਂ ਨੂੰ ਕੁਛ ਖਾਣ ਨੂੰ। ਇਸ ਲਈ ਲਓ ਜੀ, ਆਪਾਂ ਅਰਜਨ ਦੇ ਦੁੱਧ ਵਿੱਚ ਪਾ ਦਿੱਤਾ ਮਿੱਠਾ, ਉਹਨੇ ਪੀਣਾ ਹੁੰਦਾ। ਦੇਖੋ ਜੀ, ਕੜ੍ਹੀ ਰਿੱਝ ਗਈ ਆਪਣੀ ਐਨ।
ਤੇ ਉੱਧਰ ਆਪਣੇ ਚੌਲ ਵੀ ਬਣ ਗਏ। ਚੌਲਾਂ ਨੂੰ ਮੈਂ ਤੜਕਾ ਲਾ ਕੇ, ਜਦੋਂ ਚੌਲ ਰੇਝੇ ਪੈ ਜਾਂਦੇ ਹੈ ਨਾ, ਤੇ ਉਸ ਵੇਲੇ ਮੈਂ ਸਿਮ 'ਤੇ ਕਰ ਦਿੰਦੀ ਹੁੰਦੀ ਗੈਸ। ਫਿਰ ਹੌਲੀ ਹੌਲੀ ਮਿੱਠੀ ਮੱਠੀ ਮੱਠੀ ਜਿਹੀ ਅੱਗ 'ਤੇ ਜਦੋਂ ਰਿੱਝਦੇ ਆ ਤਾਂ ਬਣਦੇ ਬਹੁਤ ਸਵਾਦ ਆ। ਇਹ ਕੌਲੀ ਜਿਹੀ ਮੈਂ ਤਾਂ ਰੱਖੀ ਸੀ ਉੱਪਰ, ਇਹਦਾ ਕੀ ਕਵਾਂ ਹੁਣ ਮੈਨੂੰ ਨਹੀਂ ਪਤਾ, ਉੱਪਰੋਂ ਡੁੰਡਰੀ ਜਿਹੀ ਟੁੱਟ ਗਈ ਸੀਗੀ, ਪੇਚ ਜਿਹਾ ਖੁੱਲ੍ਹ ਕੇ, ਤੇ ਮੁੜ ਕੇ ਉਹ ਸੂਤ ਹੀ ਨਹੀਂ ਆਏ, ਤੇ ਫਿਰ ਤਾਂ ਕਰਕੇ ਮੈਂ ਉੱਪਰ ਭਾਂਡਾ ਰੱਖ ਦਿੰਦੀ ਹਾਂ ਵੀ ਭਾਫ ਨਾ ਬਾਹਰ ਨਿਕਲੇ। ਦੇਖੋ ਜੀ, ਚੌਲ ਬਹੁਤ ਸੋਹਣੇ ਬਣ ਗਏ, ਕੱਲੇ ਕੱਲੇ ਚੌਲ ਬਣੇ ਐਨ ਖਿੜੇ ਖਿੜੇ ਜਿਹੇ। ਵਾਕਈ ਦੇਸੀ ਘੇ 'ਚ ਹਰ ਇੱਕ ਚੀਜ਼ ਸਵਾਦ ਬਣਦੀ। ਚਲੋ ਠੀਕ ਹੈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।